ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਘੰਡਾ ਬੰਨੇ, ਜ਼ਿਲ੍ਹਾ ਬਠਿੰਡਾ ਜੀ। ਬਾਈ ਕੋਲ ਤਾਜ਼ੀ ਸੂਈ ਗਾਂ ਵਿਕਾਊ ਆ ਜੀ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਠੀਕ ਹੈ ਜੀ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਬਾਈ ਜੀ ਕੋਲ ਤਾਜ਼ੀ ਸੂਈ ਗਾਂ, ਹਾਲੇ ਜੇਰ ਕੰਪਲੀਟ ਹੋਈ ਨਹੀਂ, ਹਾਲੇ ਦਿਖ ਰਹੀ ਆ ਮਗਰ। ਠੀਕ ਹੈ ਜੀ, ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ, ਕਰਦੇ ਹਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਦੱਸੋ ਜੀ ਆਪਣਾ।
ਦਰਸ਼ਨ ਖਾਨ।
ਪਿੰਡ?
ਘੰਡਾ ਬੰਨਾ ਜੀ।
ਜ਼ਿਲ੍ਹਾ?
ਬਠਿੰਡਾ ਜੀ।
ਨੰਬਰ ਭਰਾ ਆਪਣਾ?
ਪਚਾਨਵੇਂ ਜ਼ੀਰੋ ਦਸ ਜੀ।
ਹਾਂਜੀ।
ਛੱਬੀ ਛੇ ਸੌ ਪੰਜ।
ਹਾਂਜੀ ਬਾਈ ਜੀ, ਵੈੜ ਦੀ ਜਾਣਕਾਰੀ ਦਿਓ ਜੀ ਗਾਂ ਦੀ ਆਪਣੀ ਜੀ।
ਵੈੜ ਦੂਜਾ ਸੂਆ ਜੀ।
ਹਾਂਜੀ।
ਪਹਿਲੇ ਸੂਏ ਬਾਰਾਂ ਤੇਰਾਂ ਲੀਟਰ ਦੁੱਧ ਦਿੱਤਾ ਵਾ।
ਹਾਂਜੀ।
ਇਹ ਜਰਸੀ ਵੈੜ ਆ, ਮਗਰ ਵੱਛੀ ਆ।
ਮਗਰ ਬੱਸੀ ਹੈ ਜੀ?
ਹਾਂਜੀ ਹਾਂਜੀ, ਵੱਛੀ।
ਜਰਸੀ ਬੱਸੀ ਹੈ, ਠੀਕ ਹੈ ਜੀ।
ਸਵੇਰੇ ਸੂਈ ਹੈ ਸੁਬਾਹ।
ਠੀਕ ਹੈ ਜੀ, ਤੇ ਰੇਟ ਰੂਟ ਭਰਾ?
ਰੇਟ ਇਹਦਾ ਛਿਆਲੀ ਹਜ਼ਾਰ ਰੁਪਇਆ ਜੀ ਲੈਣ ਦੇਣਾ।
ਛਿਆਲੀ ਹਜ਼ਾਰ। ਲੋ ਭਰਾ, ਵਾਲੇ ਜੇਰ ਪੈਣੀ ਆ, ਪਈ ਜਾਂਦੀ ਆ, ਤਕਰੀਬਨ ਛੇ ਛੇ ਵਜੇ ਸੂਈ ਆ। ਰੇਟ ਬਾਈ ਜੀ ਨੇ ਦੱਸਤਾ ਮੈਨੂੰ ਛਿਆਲੀ ਹਜ਼ਾਰ। ਲੇਵਾ ਲੂਵਾ ਤੁਸੀਂ ਦੇਖ ਸਕਦੇ ਹੋ, ਬਾਕੀ ਤੋਰ ਕੇ ਦਿਖਾਓ ਜੀ।
ਹਾਂਜੀ।
ਲਓ ਜੀ, ਤੋਰਾ ਤਾਰਾ, ਫੇਸ ਬਿਊਟੀ, ਤੋਰਾ ਤਾਰਾ ਤੇ ਲੇਵਾ ਤੁਸੀਂ ਦੇਖ ਸਕਦੇ ਹੋ। ਜੇਰ ਹਲੇ ਡਨ ਹੋਈ ਨਹੀਂ। ਠੀਕ ਹੈ ਜੀ। ਲਓ ਜੀ, ਕਰਮਾਂ ਵਾਲੀ ਸੋਹਣੀ ਸੁਨੱਖੀ ਆ, ਕੱਦ ਕਾਠ ਸੋਹਣਾ ਜੀ। ਲੰਮੀ ਤੋਰ ਦੋ ਭਰਾ। ਠੀਕ ਹੈ ਜੀ। ਲਓ ਭਰਾ, ਮੋੜ ਲਓ ਜੀ। ਲਓ ਜੀ, ਫੇਸ ਬਿਊਟੀ ਤੁਸੀਂ ਦੇਖ ਸਕਦੇ ਹੋ, ਸੋਹਣੀ ਸੁਨੱਖੀ ਆ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪਿੰਡ ਘੰਡਾ ਬੰਨ, ਠੀਕ ਹੈ ਜੀ, ਜ਼ਿਲ੍ਹਾ ਬਠਿੰਡਾ, ਸੰਧੂਆਂ ਦੇ ਲਾਗੇ ਪੈ ਜਾਂਦਾ ਜੀ ਇਹ, ਵੱਡੇ ਸੰਧੂਆਂ, ਛੋਟੇ ਸੰਧੂਆਂ ਦੇ। ਠੀਕ ਹੈ ਜੀ। ਲਓ ਜੀ, ਬੱਸੀ ਇਹਦੀ, ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਪਿਛਲੇ ਸੂਏ ਵੀਰੇ ਦੁੱਧ ਕਿੰਨਾ ਦਿੱਤਾ ਜੀ ਨੇ?
ਪਿਛਲੇ ਸੂਏ ਦੁੱਧ ਤੇਰਾਂ ਲੀਟਰ ਦਿੱਤਾ ਬਾਈ।
ਤੇਰਾਂ ਲੀਟਰ, ਬਹੁਤ ਠੰਡੀ ਸੀ। ਠੀਕ ਹੈ ਜੀ, ਜਿਵੇਂ ਮਰਜ਼ੀ ਹੱਥ ਫੇਰੀ ਚਲੋ। ਠੀਕ ਹੈ ਜੀ, ਐਤਕੀ ਕਿੰਨਾ ਕੁ ਦੇ ਦੂਗੀ?
ਦੁੱਧ ਸੋਲਾਂ ਸਤਾਰਾਂ ਲੀਟਰ ਹਿਸਾਬ ਦੇ।
ਠੀਕ ਹੈ ਜੀ, ਜਿਸ ਹਿਸਾਬ ਨਾਲ ਲੇਵਾ।
ਹਾਂਜੀ, ਵੱਛੀ ਬਹੁਤ ਟੌਪਰ ਆ।
ਹਾਂਜੀ, ਬੱਸੀ ਵੀ ਦੇਖ ਸਕਦੇ ਹੋ, ਬਿਊਟੀ ਬਹੁਤ ਸੋਹਣੀ ਹੈ।
ਮਗਰ।
ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.